ਜੇ ਘੋੜਾ ਬੈਂਪਰ ਦੀ ਗੱਲ ਕਰਾਂ, weight ਦੇ ਅੰਦਰ ਕਰਾਂ, ਤਾਂ weight ਤੁਹਾਨੂੰ ਹਰ ਇੱਕ ਤਰ੍ਹਾਂ ਦਾ ਵੇਖਣ ਨੂੰ ਮਿਲ ਜਾਏਗਾ। ਬਾਈ ਆਂਦੇ ਤੁਸੀਂ ਇੱਥੇ ਜਦੋਂ ਆਓਗੇ, ਆਰਡਰ ਦਿੰਦੇ ਤਾਂ ਚਾਰ ਪੰਜ ਘੰਟਿਆਂ 'ਚ ਤੁਹਾਨੂੰ ਬਣਾ ਕੇ ਫਿੱਟ ਕਰਕੇ ਤੋਰ ਦਾਂਗੇ। ਠੀਕ ਹੈ ਜੀ, ਇਹ ਗੱਲ ਹੈ। ਯਾਨੀ ਕਿ ਜੇ ਤੁਸੀਂ ਮੌਕੇ ਤੇ ਵੀ ਤੁਸੀਂ ਇੱਥੇ ਤੁਹਾਨੂੰ ਸਾਰਿਆਂ ਤਰ੍ਹਾਂ ਦਾ ਸਮਾਨ ਆ ਜਿਹੜਾ ਮਿਲ ਜਾਏਗਾ। ਪਹਿਲਾਂ ਸ਼ੁਰੂ ਕਰਦੇ ਹਾਂ ਜੀ weight। John Deere ਦੇ weight ਵੀ ਮਿਲ ਜਾਣਗੇ, tractor ਹਰ ਇੱਕ ਦੇ ਲਗਭਗ ਮਿਲ ਜਾਣਗੇ। ਇੱਕ ਸੌ ਸੌ ਤੋਂ ਲੈ ਕੇ ਇੱਕ ਸੌ ਦਸ, ਵੀਹ, ਤੀਹ ਰੁਪਏ ਤੱਕ ਤੁਹਾਨੂੰ weight ਵੇਖਣ ਨੂੰ ਮਿਲ ਜਾਏਗਾ। ਇੱਕ ਤੁਹਾਨੂੰ ਖਾਸ ਗੱਲ ਦੱਸ ਦਿੰਦੇ ਹਾਂ, ਬਾਈਆਂ ਦੀ ਆਪ ਦੀ ਮੈਨੂਫੈਕਚਰਿੰਗ ਹੈ, ਰਿਟੇਲ ਤੇ ਹੋਲਸੇਲ ਦੋਨਾਂ ਦੇ ਵਿੱਚ ਡੀਲ ਕਰਦੇ ਨੇ। ਉਸ ਤੋਂ ਬਾਅਦ ਫੱਟੀਆਂ ਆ ਗਈਆਂ, ਜਿਨ੍ਹਾਂ ਨੂੰ ਆਪਾਂ ਡਰਾਵਰ ਵੀ ਕਹਿ ਦਿੰਦੇ ਹਾਂ, ਫੱਟੀਆਂ ਆ ਗਈਆਂ। ਉਸ ਤੋਂ ਬਾਅਦ ਜੇ ਹੁੱਕਾਂ ਦੀ ਗੱਲ ਕਰਾਂ, ਹੁੱਕਾਂ ਦਾ ਰੇਟ ਸੌ ਰੁਪਏ ਤੋਂ ਹੁੱਕ ਹੈ ਜਿਹੜੀ ਸ਼ੁਰੂ ਹੋ ਜਾਂਦੀ ਹੈ ਕੇਜੀ ਦੇ ਹਿਸਾਬ ਤੇ, ਤੇ ਲਗਭਗ ਤੁਹਾਨੂੰ ਹੈਵੀ ਤੋਂ ਹੈਵੀ ਹੁੱਕ ਆ ਵੇਖ ਸਕਦੇ ਜੀ, ਆ ਕਿੰਨੀ ਹੈਵੀ ਹੁੱਕ ਹੈ। ਤੇ ਹਲਕੀ ਜੇ ਹੁੱਕ ਚਾਹੀਦੀ ਉਹ ਵੀ ਮਿਲ ਜਾਏਗੀ, ਜਿਵੇਂ ਟੋਚਨ ਵਾਲਿਆਂ ਨੂੰ ਹੈਵੀ ਚਾਹੀਦੀ ਹੁੰਦੀਆਂ ਨੇ ਉਹ ਵੀ ਮਿਲ ਜਾਣਗੀਆਂ। ਹਰ ਇੱਕ tractor ਦੀ ਸਵਰਾਜ, ਮਹਿੰਦਰਾ, ਜੌਨ ਡੀਅਰ, ਸੋਨਾਲੀਕਾ, ਮੈਸੀ, ਸਕਾਟ ਜਾਂ ਕੋਈ ਵੀ ਪਾਵਰ ਟਰੈਕ, ਫਾਰਮ ਟਰੈਕ, ਸਾਰਿਆਂ ਦੀ ਲਗਭਗ ਮਿਲ ਜਾਏਗੀ। ਉਸੇ ਤਰੀਕੇ ਦੀ ਮਹਿੰਦਰਾ ਦੀ ਜਿਵੇਂ ਤੁਹਾਨੂੰ ਪਤਾ ਫਿਟਿੰਗ ਹੈ, ਮਗਰਲਾ ਸਕੰਜਾ ਵੀ ਨਾਲ ਮਿਲੇਗਾ, ਮਹਿੰਦਰਾ ਦੀ ਹੁੱਕ ਵੀ ਤੁਸੀਂ ਦੇਖ ਸਕਦੇ ਜੀ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਵੀਰੇ, ਮੰਨ ਕੇ ਚੱਲੋ ਜਿਹੜੇ ਬੈਂਪਰ ਆ ਜਾਂਦੇ ਨੇ ਮਹਿੰਦਰਾ ਦੇ ਓਰੀਜਨਲ ਦੋ ਸੌ ਪਝੱਤਰ ਹਨਾ, ਇਹ ਬਾਈ ਜੀ ਦੋ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਨੇ। ਰੇਟ ਹੈ ਜਿਹੜਾ ਵਾਧਾ ਘਟਦਾ ਰਹਿੰਦਾ। ਉਸ ਤੋਂ ਇਲਾਵਾ ਸ਼ੁਰੂ ਹੁੰਦੇ ਨੇ, ਉਹਦੇ ਵਿੱਚ ਕੀ ਹੈ, ਜਿਵੇਂ ਆਹ ਸਾਈਜ਼ ਤੁਸੀਂ ਵੱਡਾ ਲੈਣਾ ਹਨਾ, ਇਹ ਤੋਂ ਵੱਡਾ ਚਾਹੀਦਾ ਤਾਂ ਉਹਦਾ ਰੇਟ ਵੱਧ ਜਾਏਗਾ, ਉਸੇ ਤਰੀਕੇ ਦਾ ਰੇਟ ਹੈ ਜਿਹੜਾ ਵੱਧ ਜਾਂਦਾ। ਤੇ ਇਧਰਲੀ ਸਾਈਡ ਜਿਹੜੇ ਅੱਜ ਦੇ ਟੌਪ ਦੇ ਉੱਤੇ ਚੱਲਦੇ ਆ ਘੋੜਾ ਬੈਂਪਰ, ਇਹ ਵੀ ਮਿਲ ਜਾਏਗਾ ਤੁਹਾਨੂੰ। ਜੇ ਘੋੜਾ ਬੈਂਪਰ ਦੀ ਗੱਲ ਕਰਾਂ, weight ਦੇ ਅੰਦਰ ਕਰਾਂ, ਤਾਂ weight ਤੁਹਾਨੂੰ ਹਰ ਇੱਕ ਤਰ੍ਹਾਂ ਦਾ ਵੇਖਣ ਨੂੰ ਮਿਲ ਜਾਏਗਾ। ਬਾਈ ਆਂਦੇ ਤੁਸੀਂ ਇੱਥੇ ਜਦੋਂ ਆਓਗੇ, ਆਰਡਰ ਦਿੰਦੇ ਤਾਂ ਚਾਰ ਪੰਜ ਘੰਟਿਆਂ 'ਚ ਤੁਹਾਨੂੰ ਬਣਾ ਕੇ ਫਿੱਟ ਕਰਕੇ ਤੋਰ ਦਾਂਗੇ। ਠੀਕ ਹੈ ਜੀ, ਇਹ ਗੱਲ ਹੈ। ਯਾਨੀ ਕਿ ਜੇ ਤੁਸੀਂ ਮੌਕੇ ਤੇ ਵੀ ਤੁਸੀਂ ਆਉਂਦੇ ਜੇ ਨਾ, ਤਾਂ ਤੁਸੀਂ ਕਿੰਨੇ weight ਦਾ ਬੈਂਪਰ ਕਹਿੰਦੇ ਜੀ, ਤਾਂ ਬਾਈ ਹੁਣੀ ਪੰਜ ਛੇ ਘੰਟਿਆਂ 'ਚ ਤੋਰ ਦੇਣਗੇ ਤੁਹਾਨੂੰ। ਉਸੇ ਤਰੀਕੇ ਦੇ ਨਾਲ ਇੱਧਰ ਮਹਿੰਦਰਾ ਦਾ ਸਟਾਕ ਤੁਹਾਨੂੰ ਆ ਦੇਖੋ, ਮਹਿੰਦਰਾ ਦਾ ਕਿੰਨਾ ਸਟਾਕ ਹੈ ਜੀ। ਕਿਸੇ ਕੰਪਨੀ ਨੇ ਜਿੰਨੇ ਜਿਹੜੇ ਡੀਲਰ ਬਣੇ ਹੁੰਦੇ ਨੇ ਨਾ, tractor ਸੇਲ ਕਰਦੇ, ਉਹਨਾਂ ਨੂੰ ਚਾਹੀਦੇ ਹੁੰਦੇ, ਕਿਉਂਕਿ ਇਹ ਕੰਪਨੀ ਜਿਹੜਾ ਮਗਰੋਂ ਸਮਾਨ ਨਹੀਂ ਦਿੰਦੀ। ਉਸੇ ਤਰੀਕੇ ਦੇ ਜੇ ਮੈਂ ਗੱਲ ਕਰਾਂ ਸਵਰਾਜ ਦਾ, ਇਹ ਵੀ ਜਿਹੜੇ ਰੇਟ ਆ ਤੁਸੀਂ ਨੰਬਰ ਦੇ ਉੱਤੇ ਕਾਲ ਕਰਕੇ ਪੁੱਛ ਸਕਦੇ ਜੀ। ਉਸੇ ਤਰੀਕੇ ਨਾਲ ਆ ਆ ਗਏ ਅਰਜੁਨ tractor ਦੇ, ਠੀਕ ਹੈ ਜੀ, ਅਰਜੁਨ tractor ਦੇ ਆ ਗਏ, ਦੇਖ ਸਕਦੇ ਜੀ। ਆ ਜਿਹੜੇ ਬਾਈ ਹੁਣੀ ਪੈਕ ਕਰਕੇ ਇਸ ਤਰੀਕੇ ਦੀ ਪੈਕਿੰਗ ਕਰਕੇ ਜਿਹੜਾ ਭੇਜਦੇ ਨੇ ਬਾਹਰ ਜਦੋਂ ਵੀ ਮਾਲ ਜਾਂਦਾ। ਤੇ ਜੌਂਡੀਅਰ ਦਾ ਹੋ ਗਿਆ, ਤੇ ਲਗਭਗ ਹਰ ਇੱਕ tractor ਦਾ ਜਿਹੜਾ ਮਹਿੰਦਰਾ, ਜੌਂਡੀਅਰ, ਸੋਨਾਲੀਕਾ, ਸਵਰਾਜ ਜਾਂ ਕੋਈ ਵੀ tractor, ਲਗਭਗ ਤੁਹਾਨੂੰ ਹਰ ਇੱਕ tractor ਦੀ you pipe, bumper, hook ਤੇ weight ਇਹਨਾਂ ਦੇ ਉੱਤੇ ਬਾਈ ਡੀਲ ਕਰਦੇ, ਹੋਲਸੇਲ ਰਿਟੇਲ ਦੋਨੇ। ਤੇ you pipe ਤੁਸੀਂ ਦੇਖ ਲਓ ਕਿੰਨੇ ਮੰਨ ਲਓ ਕਿੰਨੀਆਂ ਪਈਆਂ ਨੇ। ਕਿਸੇ ਨੂੰ ਵੀ ਕੋਈ ਆਰਡਰ ਦੇਣ ਲੱਗਾ ਇਹ ਨਹੀਂ ਹੈਗਾ ਵੀ ਆਰਡਰ ਮਿਲਣਾ ਨਹੀਂ ਟਾਈਮ ਤੇ ਜਾਂ ਕੁਝ ਵੀ ਆ, ਤਾਂ ਆਰਡਰ ਟਾਈਮ ਤੇ ਮਿਲੇਗਾ, ਕੋਈ ਦਿੱਕਤ ਦੀ ਗੱਲ ਨਹੀਂ ਆਉਣੀ। ਨੰਬਰ ਹੈ ਸਕਰੀਨ ਤੇ ਚਾਲੂ, ਐਡਰੈਸ ਤੁਹਾਨੂੰ ਦੱਸ ਚੁੱਕਿਆ, ਹੋਰ ਤੁਹਾਨੂੰ ਹੁਣ ਯੂ ਵਿਖਾ ਚੁੱਕਿਆ। ਫਾਈਬਰ ਛਤਰੀ ਰਹਿ ਗਈ, ਫਾਈਬਰ ਛਤਰੀ ਵੀ ਤੁਹਾਨੂੰ ਲੈ ਕੇ ਚੱਲਦਾ, ਚਲੋ ਉੱਥੇ ਉੱਤੇ ਚੱਲਦੇ ਹਾਂ ਆਪਾਂ ਤੇ ਫਾਈਬਰ ਛਤਰੀ ਵਿਖਾਉਂਦੇ ਹਾਂ।
ਇੱਕ ਇਹ ਰਹਿ ਗਈਆਂ ਸੀ, ਜਿਵੇਂ ਸਵਰਾਜ ਦੀ ਆ ਗਈ, ਠੀਕ ਹੈ। ਆ ਥੱਲੇ ਪੈਰ ਲੱਗੇ ਨੇ ਤੁਹਾਡੇ ਸਾਹਮਣੇ। ਇਹ ਇਹਦੇ ਵਿੱਚ ਵੀ weight ਦੀਆਂ ਦੋ ਤਿੰਨ ਕੁਆਲਿਟੀਆਂ ਹੁੰਦੀਆਂ, ਤੁਹਾਨੂੰ ਦੱਸ ਦਿੰਦੇ ਆ। ਜਿਵੇਂ ਅਠਾਈ ਕਿਲੋ, ਤੀਹ ਕਿਲੋ, ਦੋ ਕਿਲੋ ਦਾ ਫਰਕ ਹੁੰਦਾ, ਇੱਕ ਉਦੋਂ ਵੀ ਥੱਲੇ ਬਣ ਜਾਂਦੀ ਹੈ। ਜਿਹੜੀ ਤੁਸੀਂ ਕੁਆਲਿਟੀ ਦੀ ਚਾਹੁੰਦੇ ਜੇ ਉਹੀ ਮਿਲ ਜੇਗੀ ਤੁਹਾਨੂੰ। ਆਈਸ਼ਰ ਦੀ ਪਈ, ਅਰਜੁਨ ਦੀ ਪਈ, ਜੌਂਡੀਅਰ ਦੀ ਪਿਆ, ਯੂ ਪੈਪ ਤੁਹਾਨੂੰ ਲਗਭਗ ਹਰ ਇੱਕ ਤਰ੍ਹਾਂ ਦਾ ਹਰ ਇੱਕ ਟਰੈਕਟਰ ਦਾ ਵੇਖਣ ਨੂੰ ਮਿਲ ਜੇਗਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਸਾਰਿਆਂ ਨਾਲੋਂ ਪਹਿਲਾਂ ਸਵਰਾਜ ਦੀ ਆਉਂਦੀ ਹੈ, ਮਹਿੰਦਰਾ ਦੀ ਆਉਂਦੀ, ਸੌਰੀ। ਇਹ ਅਰਜੁਨ ਨੋਵੋ ਦੀ ਆ ਗਈ, ਆਹ ਨੋਵੋ ਦਾ ਸਟਾਕ ਪਿਆ, ਆਹ ਸਵਰਾਜ ਦੀ ਪਈ ਆ, ਸੋਨਾਲੀਕਾ ਦੀ ਪਈ ਆ, ਜੌਂਡੀਅਰ ਦੀ ਪਈ। ਉਸੇ ਤਰੀਕੇ ਨਾਲ ਜੌਂਡੀਅਰ ਦੀਆਂ ਤਿਆਰ ਹੋ ਹੋ ਰਹੀਆਂ ਨੇ। ਵਾਇਰਿੰਗ ਵਗੈਰਾ ਇੱਥੇ ਛੱਡੀ ਜਾਂਦੀ ਜਦੋਂ ਕੰਪਲੀਟ ਕਰਕੇ, ਕਾਫੀ ਲੰਮੀ ਛੱਡੀ ਹੋਈ, ਜਦੋਂ ਤੁਸੀਂ ਕਨੈਕਸ਼ਨ ਕਿਤੇ ਵੀ ਕਰ ਸਕਦੇ ਜੀ। ਤੇ ਆਹ ਦੋਨਾਂ ਦੇ ਉੱਤੇ ਕੰਮ ਚੱਲੀ ਜਾਂਦਾ। ਇਸੇ ਤਰੀਕੇ ਨਾਲ ਵਾਇਰਿੰਗ ਕੰਪਲੀਟ ਕਰਕੇ ਇਸ ਤਰੀਕੇ ਦਾ ਮਾਡਲ ਆ ਜਿਹੜਾ ਫਿੱਟ ਹੋ ਜਾਂਦਾ ਪੂਰਾ, ਵੇਖ ਸਕਦੇ ਆਹ ਪੂਰਾ ਸਟਾਕ ਹੈ ਜਿਹੜਾ ਰੈਡੀ ਹੈ, ਲਗਭਗ ਫਿਟਿੰਗ ਰਹਿ ਗਈ ਇਹਦੇ ਵਿੱਚ ਵਾਇਰਿੰਗ ਕਰਨ ਵਾਲੀ। ਸੋਨਾਲੀਕਾ, ਜੌਂਡੀਅਰ, ਸਵਰਾਜ, ਮਹਿੰਦਰਾ, ਕੋਈ ਵੀ tractor ਹੈ, ਸਕਾਟ, ਹੋਲੈਂਡ, ਕੋਈ ਵੀ tractor ਦਾ ਤੁਹਾਨੂੰ ਜਿਹੜੀ ਫਾਈਬਰ ਤੇ ਯੂ ਵੇਖਣ ਨੂੰ ਮਿਲ ਜੇਗੀ। ਇਧਰ ਤੁਸੀਂ ਉਸੇ ਤਰੀਕੇ ਨਾਲ ਵੇਖ ਸਕਦੇ ਆ, ਇਹਨਾਂ ਦੇ ਵਿੱਚ ਹੀ ਇੱਕ ਪਾਰਟਸ ਹੈ ਜਿਹੜਾ ਲੱਗਦਾ। ਤੇ ਆ ਆ ਗਏ ਆਪਣੇ ਜੌਂਡੀਅਰ ਦੇ, ਤੇ ਆ A one model ਆ ਗਏ, ਵੀ ਸਾਰੇ ਰੈਡੀ ਨੇ ਲਗਭਗ, ਪੇਂਟ ਵਗੈਰਾ ਵੱਜ ਚੁੱਕਿਆ। ਸਵਰਾਜ ਤੇ ਜੌਂਡੀਅਰ ਦਾ ਆ ਗਿਆ ਮਾਲ। ਕਿਹੜੇ ਵੀ tractor ਦਾ ਤੁਸੀਂ ਚਾਹੁੰਦੇ ਜੇ, ਹਰ ਇੱਕ tractor ਦਾ ਤੁਹਾਨੂੰ ਲਗਭਗ ਮਿਲ ਜੇਗਾ। ਉਸੇ ਤਰੀਕੇ ਨਾਲ ਜੇ ਤੁਹਾਨੂੰ ਸਿੰਪਲ ਛਤਰੀ ਵੀ ਚਾਹੀਦੀ ਤਾਂ ਸਿੰਪਲ ਛਤਰੀ ਵੀ ਹਰ ਇੱਕ tractor ਦੀ ਜਿਹੜੀ ਤੁਹਾਨੂੰ ਮਿਲ ਜਾਏਗੀ। ਦੇਖੋ, ਪੈਕਿੰਗ ਵਗੈਰਾ ਕੀਤੀ ਪਈ ਹੈ, ਕੱਪੜੇ ਵਾਲੀ ਜਿਹਨੂੰ ਕਹਿ ਦਿੰਦੇ ਨੇ ਆਮ ਤੌਰ ਤੇ, ਉਹ ਵੀ ਵੇਖਣ ਨੂੰ ਮਿਲ ਜੇਗੀ। ਤੇ ਅਗਾਂਹ ਤੁਹਾਨੂੰ ਲੈ ਕੇ ਚੱਲਦੇ ਹਾਂ, ਹੋਰ ਵਿਖਾਉਣੇ ਆ ਚੀਜ਼ਾਂ। ਤੇ ਇਸੇ ਦੇ ਨਾਲ ਕਰਦੇ ਹਾਂ ਵੀਡੀਓ ਨੂੰ ਖਤਮ। ਜੇ ਕੁਝ ਹੋਰ ਰਹਿੰਦਾ ਹੋਇਆ ਮੈਂ ਕਲਿੱਪ ਵਗੈਰਾ ਐਡ ਕਰ ਦਾਂਗਾ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਆ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ। ਮਿਲਦੇ ਕਿਸੇ ਹੋਰ ਵੀਡੀਓ 'ਚ, ਧੰਨਵਾਦ।